ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਸਵੀਰ ਤੇ ਆਵਾਜ਼ ਦੀ ਪੁਸ਼ਟੀ ਕਰ ਦਿਓ। ਹੁਣੇ ਹਾਦਸਾ ਵਾਪਰ ਗਿਆ ਸੀ, ਬਚ ਗਿਆ, ਟੁੱਟ ਜਾਣਾ ਸੀਗਾ। ਤੇ ਸਾਰੇ ਸਾਥੀ, ਅੱਜ ਦਾ ਦਿਨ ਬਹੁਤ ਖਾਸ ਹੈ ਤੇ ਖਾਸ ਦਿਨ ਤੇ ਇਸੇ ਕਰਕੇ ਤੁਹਾਡੇ ਲਈ ਦੋ ਕੁ ਨਵੀਆਂ ਗੱਲਾਂ, ਨਵੇਂ ਸਵਾਲ ਜੋ ਕਿ ਅੱਜ ਦੇ ਦਿਹਾੜੇ ਤੇ ਲੈ ਕੇ ਆਏ ਹਾਂ। ਅੱਜ ਸਭ ਨੂੰ ਆਪਾਂ ਨੂੰ ਪਤਾ ਹੀ ਹੈ, ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ। ਕੋਈ ਇਹਨੂੰ ਅੱਠ ਸੌ ਪੰਜਾਹਵਾਂ ਕਹਿ ਰਿਹਾ, ਕੋਈ ਅੱਠ ਸੌ ਉਣੰਜਵਾਂ ਕਹਿ ਰਿਹਾ। ਉਹਦੇ ਬਾਬਤ ਵੀ ਕਰਾਂਗੇ ਗੱਲ। ਇੱਕ ਆਵਾਜ਼ ਤੇ ਤਸਵੀਰ ਦੀ ਪੁਸ਼ਟੀ ਕਰ ਦਿਓ, ਤੁਹਾਡੇ ਕੋਲ ਮੇਰੀ ਤਸਵੀਰ ਤੇ ਆਵਾਜ਼ ਆ ਰਹੀ ਹੈ? ਕੀ ਤੁਹਾਡੇ ਕੋਲ ਮੇਰੀ ਆਵਾਜ਼ ਤਸਵੀਰ ਪੁੱਜ ਰਹੀ ਹੈ ਜੀ? ਆਵਾਜ਼ ਆ ਰਹੀ ਹੈ, ਤਸਵੀਰ ਆ ਰਹੀ ਹੈ ਤੁਹਾਡੇ ਕੋਲ ਸਾਫ਼ ਸੁਥਰੀ ਜੀ? ਬਹੁਤ ਵੱਡਾ ਦਿਨ ਹੈ ਪੂਰੀ ਜਗਤ ਲਈ, ਪੂਰੀ ਸਿੱਖ ਜਗਤ ਲਈ, ਪੂਰੀ ਪੰਜਾਬੀ ਕੌਮ ਲਈ। ਗੁਰੂ ਰਵਿਦਾਸ ਕਿਸੇ ਇੱਕ ਖਾਸ ਜਾਤੀ ਜਾਂ ਇੱਕ ਕਿਸੇ ਇੱਕ ਦੇ ਨਹੀਂ ਗੇ, ਸਾਰਿਆਂ ਦੇ ਨੇ, ਸਾਂਝੇ ਨੇ ਸਭ ਦੇ। ਜਿਵੇਂ ਨਾਨਕ ਸਭ ਦਾ, ਉਸ ਤਰ੍ਹਾਂ ਰਵਿਦਾਸ ਵੀ ਸਭ ਦਾ। ਪਹਿਲਾਂ ਤਾਂ ਆਪਾਂ ਵੰਡਣਾ ਬੰਦ ਕਰੀਏ। ਦੂਜੀ ਗੱਲ, ਤੁਸੀਂ ਰਵਿਦਾਸ ਜੀ ਨੂੰ ਚਾਹੇ ਗੁਰੂ ਰਵਿਦਾਸ ਕਹੋ, ਚਾਹੇ ਸਤਿਗੁਰੂ ਕਹੋ, ਚਾਹੇ ਭਗਤ ਕਹੋ, ਚਾਹੇ ਰੈਦਾਸ ਕਹੋ, ਚਾਹੇ ਰਵਿਦਾਸ ਕਹੋ, ਉਹਦੇ ਨਾਲ ਤੁਹਾਨੂੰ ਕੁਝ ਹੋ ਸਕਦਾ ਫਰਕ ਪੈ ਸਕਦਾ, ਰਵਿਦਾਸ ਦੀ ਸ਼ਖਸੀਅਤ ਨੂੰ ਭੋਰਾ ਨਹੀਂ ਫਰਕ ਪੈਣ ਲੱਗਾ। ਉਹ ਇੱਕ ਕਵੀ ਸੀ, ਇੱਕ ਅੰਦੋਲਨਕਾਰੀ ਸੀ, ਜਿਸ ਤਰ੍ਹਾਂ ਮਰਜ਼ੀ ਕਹਿ ਲਓ, ਉਹਨਾਂ ਨੇ ਆਪਣਾ ਸੰਦੇਸ਼ ਦੇ ਕੇ ਚਲੇ ਗਏ ਜੋ ਕਿ ਰਹਿੰਦੀ ਉਮਰ ਤੱਕ ਜਾਗਦਾ ਰਹੂਗਾ। ਜਿਸ ਤਰ੍ਹਾਂ ਤੁਸੀਂ ਬਾਬਾ ਨਾਨਕ ਕਹਿ ਲੈਂਦੇ ਹੋ, ਬਾਬਾ ਗੁਰੂ ਨਾਨਕ ਕਹਿ ਲੈਂਦੇ ਹੋ, ਨਾਨਕ ਕਹਿ ਲੈਂਦੇ ਹੋ, ਮੇਰਾ ਨਾਨਕ ਕਹਿ ਲੈਂਦੇ ਹੋ, ਨਾਨਕ ਨੂੰ ਕੋਈ ਫਰਕ ਨਹੀਂ ਪੈਂਦਾ। ਉਸੇ ਤਰ੍ਹਾਂ ਰਵਿਦਾਸ ਜੀ ਨੂੰ ਕੋਈ ਫਰਕ ਨਹੀਂ ਪੈਣ ਲੱਗਾ। ਤੋ ਆਪਾਂ ਨਿੱਕੇ ਨਿੱਕੇ ਜਿਹੜੀਆਂ ਹੈਗੀਆਂ ਆਪਣੀਆਂ ਆਹ ਦੁਚਿੱਤੀਆਂ ਹੀ ਕਹਿਣਾ ਹੁੰਦਾ ਮੈਂ ਇਹਨਾਂ ਨੂੰ। ਆਪਾਂ ਬਾਹਰ ਨਿਕਲੀਏ ਤੇ ਰਵਿਦਾਸ ਜੀ ਦੀ ਬਾਣੀ ਤੇ ਉਹਨਾਂ ਦੇ ਸੰਦੇਸ਼ਾਂ ਵੱਲ ਆਪਾਂ ਵਧੇਰੇ ਝੁਕੀਏ, ਗੱਲ ਕਰੀਏ। ਸੋ ਅੱਜ ਪ੍ਰਮੋਸ਼ਨ ਨਹੀਂ ਕੋਈ ਹੋਊਗੀ, ਬਹੁਤ ਵੱਡਾ ਦਿਨ ਹੈ। ਸਮੂਹ ਸੰਗਤਾਂ ਉਹਨਾਂ ਦਾ ਜਨਮ ਦਿਵਸ ਮਨਾ ਰਹੀਆਂ ਨੇ ਹਰ ਪਾਸੇ। ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਆ ਰਿਹਾ ਇੱਥੇ, ਤੇ ਸ਼ਾਇਦ ਕਿਸੇ ਹਵਾਈ ਅੱਡੇ ਦਾ ਨਾਮ ਵੀ ਰਵਿਦਾਸ ਜੀ ਦੇ ਨਾਮ ਤੇ ਆ ਰਿਹਾ। ਚਲੋ ਇਹ ਰਾਜਨੀਤਿਕ ਸਟੰਟ ਨੇ, ਉਹ ਆਪਾਂ ਉਸ ਤੋਂ ਕੀ ਲੈਣਾ, ਪਰ ਸਾਨੂੰ ਇਹਨਾਂ ਨਾਵਾਂ ਨਾਲ ਫਰਕ ਨਹੀਂ ਪੈਣਾ, ਚਾਹੇ ਕੀਤਾ ਚਾਹੇ ਨਹੀਂ। ਰਵਿਦਾਸ ਜੀ ਦੀ ਸ਼ਖਸੀਅਤ ਨੂੰ ਅਸੀਂ ਜਾਣੀਏ ਤਾਂ ਚੰਗਾ ਹੈ। ਰਵਿਦਾਸ ਜੀ ਉਹ ਪਹਿਲੇ ਬੰਦੇ ਸਨ, ਪਹਿਲੇ ਭਗਤ, ਪਹਿਲੇ ਕਵੀ, ਪਹਿਲੇ ਗੁਰੂ, ਜਿਨ੍ਹਾਂ ਨੇ ਆਪਣੀ ਜਾਤ ਨੂੰ, ਗੋਤ ਨੂੰ ਲੁਕੋਇਆ ਨੀਗਾ, ਦੱਸਦੇ ਰਹੇ ਨੇ ਮੇਰੀ ਜਾਤ ਚਮਾਰ। ਉਹਨਾਂ ਨੇ ਸਪਸ਼ਟ ਰੂਪ ਚ ਦੱਸਿਆ ਵੀ ਤੁਹਾਨੂੰ ਚਮਾਰ ਹੋਣ ਚ ਕੋਈ ਕੋਈ ਹੀਣ ਭਾਵਨਾ ਨਹੀਂ ਗੀ ਮੈਨੂੰ, ਉਹ ਮੇਰਾ ਕਿੱਤਾ ਆ। ਹਰ ਪਾਸੇ ਉਹਨਾਂ ਨੇ ਤਕੀਏ ਕਲਾਮ ਵਾਂਗ ਵਰਤਿਆ ਆ, ਮੇਰੀ ਜਾਤ ਚਮਾਰਾ। ਤੇ ਦਲਿਤ ਚੇਤਨਾ ਦੇ ਪਹਿਲੇ ਕਵੀ ਮੰਨੇ ਜਾਂਦੇ ਨੇ ਰਵਿਦਾਸ ਜੀ, ਜਿਨ੍ਹਾਂ ਨੂੰ ਕੋਈ ਇਸ ਚੀਜ਼ ਦਾ ਫਿਕਰ ਨਹੀਂ ਵੀ ਮੇਰੇ ਬਾਰੇ ਕੀ ਸੋਚਦਾ ਕੋਈ, ਕਿਉਂਕਿ ਮੇਰਾ ਕਿੱਤਾ ਆ। ਉਹ ਤਾਂ ਆਪਾਂ ਵੱਡਾ ਛੋਟਾ ਕਰ ਲਿਆ, ਉਹ ਜਾਤਾਂ ਗੋਤਾਂ ਕਿੱਤਿਆਂ ਦੀਆਂ। ਉਹਨਾਂ ਦਾ ਕਿੱਤਾ ਸੀ ਜੁੱਤੀਆਂ ਦਾ, ਚੰਮ ਦਾ, ਤੇ ਉਹ ਉਸੇ ਨਾਮ ਨਾਲ ਪ੍ਰਸਿੱਧ ਹੋ ਗਏ। ਉਹਨਾਂ ਨੇ ਬਿਲਕੁਲ ਬੇਬਾਕੀ ਨਾਲ ਕਿਹਾ ਤੇ ਕੋਈ ਉਹਨਾਂ ਨੇ ਇਸ ਚੀਜ਼ ਦੀ ਹੀਣ ਭਾਵਨਾ ਨਹੀਂ ਮੰਨੀ। ਦੇਖੋ, ਆਪਣਾ ਕਾਰਜ ਕਰਦੇ ਰਹੇ, ਆਪਣਾ ਕਾਰਜ ਕਰਦੇ ਰਹੇ, ਬਾਣੀ ਲਿਖਦੇ ਰਹੇ, ਉਪਦੇਸ਼ ਦਿੰਦੇ ਰਹੇ। ਇਸ ਤੋਂ ਵੱਡੀ ਮੈਨੂੰ ਲੱਗਦਾ ਮਿਸਾਲ ਨਹੀਂ ਹੋਣੀ ਜੋ ਆਪਾਂ ਨੂੰ ਸਿਖਾਉਂਦੀ ਹੋਵੇ ਵੀ ਅਸੀਂ ਦੁਨਿਆਵੀ ਕਾਰਜਾਂ ਦੇ ਨਾਲ ਨਾਲ ਰਹਿ ਕੇ ਵੀ ਅਸੀਂ ਉਸ ਪ੍ਰਭੂ ਦੇ ਨੇੜੇ, ਉਸ ਪ੍ਰੀਤਮ ਦੇ ਨੇੜੇ ਜਾਂ ਸਮਾਜਿਕ ਚੰਗਿਆਈਆਂ ਬੁਰਾਈਆਂ ਕਰ ਸਕਦੇ। ਕੁਝ ਪਹਿਲਾਂ ਜ਼ਿੰਦਗੀ ਬਾਰੇ ਗੱਲ ਕਰਾਂਗੇ, ਫਿਰ ਇਹਨਾਂ ਦੀ ਮੈਂ ਤੁਹਾਨੂੰ ਬਾਣੀ ਬਾਰੇ ਮਾੜੀ ਮੋਟੀ ਕਿੰਨੀ ਕੁ ਜਾਣਕਾਰੀ ਮੇਰੇ ਕੋਲ ਹੈ ਸਾਂਝੀ ਕਰੂੰਗਾ। ਉਮੀਦ ਹੈ ਤੁਹਾਨੂੰ ਪਤਾ ਹੋਊਗਾ, ਉਮੀਦ ਹੈ ਤੁਹਾਨੂੰ ਨਵੀਂ ਮਿਲੂਗੀ, ਤੁਸੀਂ ਸਾਂਝੀ ਕਰ ਲਓਗੇ, ਤੁਸੀਂ ਇਹਨੂੰ ਸਿੱਖਿਆ ਦੇ ਪੱਧਰ ਤੇ ਵੀ ਯਾਦ ਕਰ ਸਕਦੇ ਹੋ। ਇੱਕ ਮਹਾਨ ਸ਼ਖਸੀਅਤ ਬਾਰੇ ਆਪਾਂ ਨੂੰ ਇਹ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਨੇ, ਇਸ ਕਰਕੇ ਧਿਆਨ ਨਾਲ ਸੁਣਿਓ ਸਾਰੀਆਂ ਗੱਲਾਂ। ਚਮਾਰ ਜਾਤੀ ਨਾਲ ਸੰਬੰਧ ਰੱਖਦੇ ਸਨ। ਰਾਣੀ ਝਾਲੀ ਨੇ ਇਹਨਾਂ ਨੂੰ ਆਪਣਾ ਗੁਰੂ ਧਾਰ ਲਿਆ। ਰਾਣੀ ਝਾਲੀ ਚਿੱਤੌੜ ਦੀ ਮਹਾਰਾਣੀ ਸੀ, ਰਾਣੇ ਸਾਂਗੇ ਦੀ ਪਤਨੀ ਤੇ ਮੀਰਾਂ ਦੀ ਸੱਸ। ਜਦੋਂ ਇਹਨਾਂ ਨੂੰ ਉਹਨਾਂ ਨੇ ਗੁਰੂ ਧਾਰ ਲਿਆ, ਹੁਣ ਉਹ ਉੱਚ ਵਰਗ ਦੀ ਸੀਗੀ, ਜੋ ਬਣੇ ਹੋਏ ਨੇ ਵਰਗ, ਬ੍ਰਾਹਮਣ ਵਰਗ ਉਹਨਾਂ ਦੇ ਨਾਲ ਅਟੈਚ ਰਹਿੰਦਾ ਸੀ, ਜੁੜਿਆ ਰਹਿੰਦਾ ਸੀ। ਬ੍ਰਾਹਮਣਾਂ ਨੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਵੀ ਤੂੰ ਨੀਵੀਂ ਜਾਤੀ ਦਾ ਆਪਣਾ ਗੁਰੂ ਧਾਰ ਲਿਆ। ਇਹ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਬੁੱਲੇ ਸ਼ਾਹ ਨੇ ਅਰਾਈਂ ਨੂੰ ਆਪਣਾ ਗੁਰੂ ਧਾਰ ਲਿਆ ਸੀ। ਜਦੋਂ ਉਹਦੀਆਂ ਭੈਣਾਂ ਤੋਂ ਇਹ ਗੱਲ ਆਉਂਦੀ ਹੈ, ਬੁੱਲੇ ਨੂੰ ਸਮਝਾਵਣੇ ਆਈਆਂ ਭੈਣਾਂ ਤੇ ਭਰਜਾਈਆਂ, ਤੂੰ ਕਿਉਂ ਬੁੱਲਿਆ ਸੈਯਦ ਹੋ ਕੇ ਕੁੱਲ ਨੂੰ ਲੀਕਾਂ ਲਾਈਆਂ। ਉਸੇ ਤਰ੍ਹਾਂ ਹੀ ਇਹਨਾਂ ਦਾ ਵੀ ਵਿਰੋਧ ਹੋਇਆ।
ਰਾਣੀ ਝਾਲੀ ਦਾ, ਵੀ ਤੂੰ ਇੱਕ ਨੀਵੀਂ ਜਾਤ ਦਾ ਆਪਣਾ ਮੁਰਸ਼ਿਦ ਬਣਾ ਲਿਆ ਆ, ਇਹ ਠੀਕ ਨਹੀਂ ਕੀਤਾ ਕੀਤਾ ਤੂੰ। ਫਿਰ ਰਾਣਾ ਸੰਗਾ, ਉਹ ਵੀ ਇਹਨਾਂ ਨੂੰ ਇਹਨਾਂ ਤੋਂ ਪ੍ਰਭਾਵਿਤ ਹੋਏ ਤੇ ਇਹਨਾਂ ਨੂੰ ਮੰਨਣ ਲੱਗ ਗਏ, ਤੇ ਇਹਨਾਂ ਦੀ ਉਸ ਆਪਣੇ ਖੇਤਰ ਦੇ ਵਿੱਚ ਜਾਂ ਉਧਰ ਉਸ ਇਲਾਕੇ ਦੇ ਵਿੱਚ ਪੂਰੀ ਚੜ੍ਹਤ ਹੋ ਗਈ। ਫਿਰ ਬ੍ਰਾਹਮਣਾਂ ਨੂੰ ਵੀ ਲੱਗ ਗਿਆ ਪਤਾ ਵੀ ਇਹ ਕੋਈ ਮਾੜੀ ਮੋਟੀ ਚੀਜ਼ ਨਹੀਂ ਗੀ, ਫਿਰ ਉਹ ਵੀ ਇਹਨਾਂ ਦੀ ਡੰਡੌਤ ਕਰਨ ਲੱਗ ਗਏ। ਬ੍ਰਾਹਮਣ ਜਾਤੀ ਵੀ ਫਿਰ ਉਹਨਾਂ ਦੇ ਗੱਲਾਂ ਨੂੰ ਸੁਣਨ ਲੱਗ ਗਈ, ਮੰਨਣ ਲੱਗ ਗਈ। ਕੁਝ ਚਮਤਕਾਰ ਨੇ ਇਹਨਾਂ ਦੇ ਜ਼ਿੰਦਗੀ ਦੇ ਵਿੱਚ, ਸਾਖੀਆਂ ਰਾਹੀਂ ਆਪਣੇ ਕੋਲ ਪਹੁੰਚਦੇ ਨੇ। ਜਿਵੇਂ ਇੱਕ ਵਾਰ ਕੋਈ ਲੰਗਰ ਛਕਣਾ ਸੀ ਤੇ ਜੋ ਬ੍ਰਾਹਮਣ ਉੱਚ ਵਰਗ ਸੀਗਾ ਆਪਣੇ ਆਪ ਨੂੰ ਕਹਾਉਂਦਾ, ਉਹ ਕਹਿੰਦੇ ਅਸੀਂ ਚਮਾਰ ਦੇ ਨਾਲ ਬੈਠ ਕੇ ਲੰਗਰ ਨਹੀਂ ਛਕਣਾ। ਪਰ ਹੋਇਆ ਕਿ ਚਲੋ ਰਵਿਦਾਸ ਜੀ ਕਹਿੰਦੇ ਚਲੋ ਨਹੀਂ ਛਕਣਾ ਤਾਂ ਤੁਸੀਂ ਛਕ ਲਓ। ਤੇ ਉਹ ਜਦੋਂ ਲੰਗਰ ਛਕ ਰਹੇ ਨੇ ਤੇ ਉਹਨਾਂ ਨੂੰ ਐਂ ਲੱਗ ਰਿਹਾ ਵੀ ਸਾਡੇ ਵਿਚਕਾਰ ਰਵਿਦਾਸ ਬੈਠਾ, ਇੱਕ ਛੱਡ ਕੇ ਇੱਕ। ਤੇ ਉਹਨਾਂ ਨੂੰ ਉਸ ਚੀਜ਼ ਦਾ ਖਿਆਲ ਆਇਆ। ਇਹ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੂੰ ਜਦੋਂ ਉਹ ਪਾਣੀ ਚੜਾਉਂਦੇ ਨੇ ਬ੍ਰਾਹਮਣ, ਤੇ ਗੁਰੂ ਨਾਨਕ ਸਾਹਿਬ ਨਾ ਪਾਕ ਪਟਨ ਦੀ ਗੱਲ ਆਪਾਂ ਕਰਦੇ, ਜਦੋਂ ਪਾਕ ਪਟਨ ਦੀ ਫੇਰੀ ਦੇ ਦੌਰਾਨ ਜਦੋਂ ਪੈਰ ਉਹਨਾਂ ਨੇ ਕਰ ਲਏ ਸੀ ਮੱਕੇ ਮਦੀਨੇ ਵੱਲ, ਤੇ ਉਹ ਜਦੋਂ ਕਹਿੰਦੇ ਵੀ ਚਲੋ ਜਿਹੜੇ ਪਾਸੇ ਤੁਸੀਂ ਕਰਦੇ ਉੱਧਰ ਕਰ ਦਿਓ, ਉਹ ਕਹਿੰਦੇ ਮੱਕਾ ਘੁੰਮ ਗਿਆ। ਇਸੇ ਤਰ੍ਹਾਂ ਉਹ ਕਰਾਮਾਤਾਂ ਨੇ, ਕਿੰਨੀਆਂ ਇਹਦੇ ਚ ਸੱਚਾਈ ਹੁੰਦੀ ਹੈ, ਘੱਟ ਹੁੰਦੀ ਹੈ, ਵੱਧ ਹੁੰਦੀ ਹੈ, ਕਿੰਨੀ ਕਲਪਨਾ ਹੁੰਦੀ ਹੈ, ਉਹ ਵੱਖਰੀ ਗੱਲ ਹੈ। ਪਰ ਇੱਕ ਮਹਾਨ ਸ਼ਖਸੀਅਤ ਦੀ ਇਹ ਜਿਹੀਆਂ ਘਟਨਾਵਾਂ ਨਾਲ ਜੁੜੀਆਂ ਜ਼ਰੂਰ ਹੁੰਦੀਆਂ। ਇਹ ਘਟਨਾ ਹੋ ਗਈ ਰਵਿਦਾਸ ਜੀ ਦੀ ਹੋਂਦ ਬਾਰੇ। ਇੱਕ ਹੋਰ ਘਟਨਾ ਹੁੰਦੀ ਹੈ ਜਦੋਂ ਇਹ ਆਪਣਾ ਚਮੜੇ ਦਾ ਕੰਮ ਕਰ ਰਹੇ ਹੁੰਦੇ ਆ, ਕੋਈ ਬ੍ਰਾਹਮਣ ਬਨਾਰਸ ਉੱਥੇ ਗੰਗਾ ਵਹਿੰਦੀ ਹੈ, ਇਹਨਾਂ ਦਾ ਜਨਮ ਵੀ ਉੱਥੇ ਬਨਾਰਸ ਦੇ ਅੱਗੇ ਤੇ ਕਾਸ਼ੀ ਦੇ ਵਿੱਚ ਹੁੰਦਾ, ਗੋਵਰਧਨ ਵੀ ਕਹਿ ਦਿੰਦੇ ਆ ਉੱਤਰ ਪ੍ਰਦੇਸ਼ ਦੇ ਵਿੱਚ। ਉਹ ਗੰਗਾ ਇਸ਼ਨਾਨ ਕਰਨ ਆਇਆ ਹੁੰਦਾ ਬ੍ਰਾਹਮਣ। ਜਦੋਂ ਉਹ ਆਪਣਾ ਜੁੱਤੀ ਉਹਨਾਂ ਦੀ ਇੱਕ ਵਾਰੀ ਟੁੱਟ ਜਾਂਦੀ ਹੈ, ਇਹ ਕਹਿੰਦੇ ਵੀ ਚੱਲ ਇੱਕ ਵਾਰ ਤੇਰਾ ਸਮਾਂ ਗੁਜ਼ਰ ਜੂਗਾ, ਜਲਦੀ ਕਰ ਦਿੰਦਾ ਇੱਕ ਵਾਰ। ਉਹਨਾਂ ਨੇ ਗੰਢਤੀ ਇੱਕ ਦਮੜੀ ਉਹਦੀ ਜਿਹੜਾ ਸੀਗੀ ਸੇਵਾ ਇਹਨਾਂ ਨੇ ਮੰਗੀ ਵੀ ਇਹ ਮੇਰਾ ਮਿਹਨਤਾਨਾ ਆ। ਤੇ ਜਦੋਂ ਉਹ ਦਮੜੀ ਦੇਣ ਲੱਗਾ ਤੇ ਉਹ ਕਹਿੰਦੇ ਤੁਸੀਂ ਚੱਲੇ ਹੋ ਗੰਗਾ ਵੱਲ ਚੱਲੇ ਹੋ ਤੇ ਮੇਰੀ ਦਮੜੀ ਗੰਗਾ ਮਾਤਾ ਨੂੰ ਚੜਾ ਦਿਓ ਜੀ। ਉਹ ਕਹਿੰਦੇ ਜੀ ਠੀਕ ਹੈ। ਜਦੋਂ ਫਿਰ ਕਹਿੰਦੇ ਵੀ ਜਦੋਂ ਉਹ ਦਮੜੀ ਉਹ ਦਮੜੀ ਜਿਹੜੀ ਰਵਿਦਾਸ ਜੀ ਨੇ ਭੇਜੀ ਸੀ, ਜਦੋਂ ਉਹ ਦੇਣ ਲੱਗਿਆ ਬ੍ਰਾਹਮਣ, ਤਾਂ ਉਹ ਕਹਿੰਦੇ ਗੰਗਾ ਮਈਆ ਨੇ, ਗੰਗਾ ਮਾਤਾ ਨੇ ਆਪਣੇ ਹੱਥ ਬਾਹਰ ਕੱਢ ਕੇ ਉਹ ਦਮੜੀ ਲਈ। ਇਹ ਇਹ ਸਾਖੀ ਕਿਸ ਤਰ੍ਹਾਂ, ਜਿਵੇਂ ਧੰਨਾ ਜੱਟ ਜਦੋਂ ਬਹੁਤ ਪ੍ਰਮਾਤਮਾ ਦੀ ਕਰਦਾ ਹੈ ਸਿਫਤ ਸਲਾਹ, ਪੂਜਾ ਪਾਠ ਕਰਦਾ, ਤਾਂ ਜਦੋਂ ਰੋਟੀ ਖਾਣ ਲੱਗਦਾ ਤੇ ਆਪਾਂ ਵੇਖਦੇ ਹਾਂ ਉਹ ਫਿਲਮ ਦੇ ਵਿੱਚ ਵੀ ਦੇਖਦੇ ਆ ਵੀ ਉਹ ਪੱਥਰ ਦੇ ਵਿੱਚੋਂ ਹੱਥ ਨਿਕਲਦੇ ਬਾਹਰ ਤੇ ਉਹ ਰੋਟੀ ਫੜ ਲੈਂਦਾ ਧੰਨੇ। ਕਹਿਣ ਦਾ ਭਾਵ ਕੀ ਹੁੰਦਾ, ਇਹ ਸਾਖੀਆਂ ਦੇ ਵਿੱਚ ਹੁੰਦਾ ਕੀ ਹੈ ਵੀ ਤੂੰ ਸੱਚੇ ਮਨ ਨਾਲ ਕੋਈ ਵੀ ਕਿਰਤ ਕਰਦੇ ਹੋ ਤਾਂ ਜੋ ਕੁਦਰਤ ਹੈ, ਜੋ ਨੇਚਰ ਹੈ, ਉਹ ਦੋਵੇਂ ਹੱਥੀਂ ਤੁਹਾਡੀ ਉਹ ਸੇਵਾ ਨੂੰ ਕਬੂਲ ਕਰਦਾ। ਤੇ ਉਹ ਕਹਿੰਦੇ ਦਮੜੀ ਉਹਨੇ ਗੰਗਾ ਮਾਤਾ ਨੇ ਆਪਣੇ ਹੱਥ ਕੱਢ ਕੇ ਬਾਹਰ ਲਈ ਸੀ। ਤੇ ਇਹਦੇ ਬਾਰੇ ਜ਼ਿਕਰ ਦਿੰਦੇ ਨੇ ਭਾਈ ਗੁਰਦਾਸ ਜੀ ਆਪਣੀ ਦਸਵੀਂ ਵਾਰ, ਜਿਹਦੇ ਵਿੱਚ ਆਪਾਂ ਤੇਈ ਭਗਤਾਂ ਦਾ ਜ਼ਿਕਰ ਹੈ। ਤੇਈ ਪੌੜੀਆਂ ਦੇ ਵਿੱਚ ਤੇਈ ਭਗਤਾਂ ਦੇ ਵਿੱਚ ਇੱਕ ਭਗਤ ਇਹ ਵੀ ਨੇ ਜਿਨ੍ਹਾਂ ਬਾਰੇ ਇਹ ਉਹਨਾਂ ਨੇ ਸਾਖੀ ਵੀ ਸੁਣਾਈ ਹੈ ਵੀ ਗੰਗਾ ਮਾਤਾ ਆਪਣਾ ਹੱਥ ਬਾਹਰ ਕੱਢ ਕੇ ਰਵਿਦਾਸ ਜੀ ਦੀ ਦਮੜੀ ਨੂੰ ਕਬੂਲ ਕਰਦੀ ਹੈ। ਸੋ ਬਹੁਤ ਇੱਕ ਮਹਾਨ ਇਹਨਾਂ ਦੀ ਜੀਵਨ ਹੈਗਾ। ਜੀਵਨ ਜੀਵਨ ਕਾਲ ਬਾਰੇ, ਜਨਮ ਬਾਰੇ ਬੜੀਆਂ ਨਵੀਆਂ ਮਤਲਬ ਅਲੱਗ-ਅਲੱਗ ਰਾਵਾਂ ਨੇ ਲੋਕਾਂ ਦੀਆਂ। ਦੋ ਤਿੰਨ ਦੱਸੂਗਾ ਤੁਹਾਨੂੰ ਮੈਂ, ਕੁਝ ਵੇਖਣਾ ਵੀ ਪਊਗਾ। ਜਿਵੇਂ ਆਮ ਤੌਰ ਤੇ ਚੱਲਦੀ ਹੈ ਤੇਰਾਂ ਸੌ ਛਿਹੱਤਰ ਤੋਂ ਚੌਦਾਂ ਸੌ ਇਕਾਨਵੇਂ, ਤੇਰਾਂ ਸੌ ਛਿਹੱਤਰ ਤੋਂ ਚੌਦਾਂ ਸੌ ਇਕਾਨਵੇਂ ਇੱਕ ਜੀਵਨ ਕਾਲ ਇਹ ਮੰਨਿਆ ਜਾਂਦਾ। ਇੱਕ ਜੀਵਨ ਕਾਲ ਮੰਨਦੇ ਆ ਤੇਰਾਂ ਸੌ ਬਿਆਸੀ ਤੋਂ ਪੰਦਰਾਂ ਸੌ ਸਤਾਈ। ਹਾਂ ਠੀਕ ਹੈ, ਠੀਕ ਹੈ, ਇਹ ਦੋ ਜੀਵਨ ਕਾਲ ਮੰਨ ਲੈਂਦੇ ਆ। ਇੱਕ ਜੀਵਨ ਕਾਲ ਤੁਹਾਨੂੰ ਮੈਂ ਹੋਰ ਦੱਸੂਗਾ ਜੋ ਉਮੀਦ ਹੈ ਤੁਹਾਨੂੰ ਪਤਾ ਹੋ ਸਕਦਾ, ਪਰ ਉਮੀਦ ਹੈ ਤੁਹਾਨੂੰ ਨਹੀਂ ਪਤਾ ਹੋ ਸਕਦਾ, ਕਿਉਂਕਿ ਇਹ ਅੱਜ ਹੀ ਮੈਂ ਭਾਈ ਜੋਧ ਸਿੰਘ ਦੀ ਪੁਸਤਕ ਪੜ੍ਹ ਰਿਹਾ ਸੀ ਰਵਿਦਾਸ ਜੀ ਦੀ। ਅੱਜ ਸਾਡੇ ਗੁਰਦੁਆਰਾ ਸਾਹਿਬ 'ਚ ਵੀ ਹੋਇਆ, ਵਿਆਖਿਆ ਹੋਈ ਇਸ ਚੀਜ਼ ਦੀ ਕਾਫੀ, ਤਾਂ ਉਤਸੁਕਤਾ ਹੋਈ ਵੀ ਥੋੜਾ ਜਿਹਾ ਹੋਰ ਪੜ੍ਹਾਂ। ਕਾਫੀ ਕਿਤਾਬਾਂ ਪਈਆਂ ਸੀ, ਇਹ ਕਿਤਾਬ ਮੈਂ ਹਾਲੇ ਤੱਕ ਪੜ੍ਹੀ ਨਹੀਂ। ਇਹਦੇ 'ਚ ਉਹ ਗੱਲ ਕਰਦੇ ਨੇ, ਇੱਕ ਵਿਦਵਾਨ ਨੇ ਸਾਡੇ, ਮੈਂ ਲਿਖ ਕੇ ਵੀ ਲਿਆਇਆ ਥੋੜਾ ਜਿਹਾ, ਪ੍ਰਿਥਵੀ ਸਿੰਘ ਆਜ਼ਾਦ। ਇਹ ਪ੍ਰਿਥਵੀ ਸਿੰਘ ਆਜ਼ਾਦ ਰਾਜਨੀਤਿਕ ਵੀ ਬੰਦੇ ਰਹੇ ਨੇ, ਪੰਜਾਬ ਦੇ ਵਜ਼ੀਰ ਵੀ ਰਹੇ ਨੇ, ਮੰਤਰੀ ਵੀ ਰਹੇ ਨੇ। ਇਹਨਾਂ ਨੇ ਇਹਨਾਂ ਦੀ ਪੁਸਤਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਛਾਪੀ ਹੈ। ਇਹਨਾਂ ਦੇ ਅਨੁਸਾਰ ਇਹ ਕਹਿੰਦੇ ਆ ਇਹਨਾਂ ਦਾ ਜਿਹੜਾ ਜੀਵਨ ਕਾਲ ਆ ਉਹ ਤੇਰਾਂ ਸੌ ਛਿਹੱਤਰ ਤੋਂ ਪੰਦਰਾਂ ਸੌ ਸਤਾਈ ਹੈ, ਮਤਲਬ ਇਹ ਲਗਭਗ ਡੇਢ ਸੌ ਸਾਲ ਦੀ ਜ਼ਿੰਦਗੀ ਦਿਖਾ ਰਹੇ ਨੇ। ਪਰ ਇਹ ਜ਼ਰੂਰੀ ਨਹੀਂ ਹੁੰਦਾ ਵੀ ਡੇਢ ਸੌ ਸਾਲ ਹੀ ਨੇ, ਉਹਨਾਂ ਨੇ ਇਹ ਦਰਮਿਆਨ ਕਿਹਾ ਹੈ। ਅੱਛਾ, ਉਸ ਤੋਂ ਬਾਅਦ ਇਹ ਰਵਿਦਾਸ ਕਹਿਣ ਦਾ ਮਤਲਬ ਕੀ ਹੈ? ਦੇਖੋ, ਇੱਕ ਬੜੀ ਇੱਕ ਕੀ ਕਹਿੰਦੇ ਹੁੰਦੇ ਵੀ ਰਲਵਾਂ ਜੀ ਗੱਲ ਹੈ। ਅੱਜ ਵੀ ਐਤਵਾਰ ਹੈ, ਐਤਵਾਰ ਨੂੰ ਹਿੰਦੀ ਜਾਂ ਸੰਸਕ੍ਰਿਤ ਦੇ ਵਿੱਚ ਰਵੀਵਾਰ ਕਹਿੰਦੇ ਆ। ਤੇ ਇਸੇ ਤਰ੍ਹਾਂ ਉਹ ਸੁਣਾਉਂਦੇ ਆ ਵੀ ਇਹਨਾਂ ਦਾ ਜਨਮ ਜਿਹੜਾ ਹੋਇਆ ਸੀਗਾ ਰਵੀਵਾਰ, ਐਤਵਾਰ ਹੋਇਆ ਤੇ ਰਵਿਦਾਸ ਬਣ ਗਏ। ਇਹ ਪ੍ਰਿਥਵੀ ਸਿੰਘ ਆਜ਼ਾਦ ਦੱਸਦੇ ਨੇ ਵੀ ਇਹਨਾਂ ਦਾ ਨਾਮ ਰਵਿਦਾਸ ਕਿਉਂ ਪਿਆ। ਥੋੜੇ ਜਿਹੇ ਵਖਰੇਵੇਂ ਦੱਸਦੇ ਆ। ਦੇਖੋ, ਪਿਤਾ ਦਾ ਨਾਮ ਦੱਸਦੇ ਆ ਮਾਨਦਾਸ, ਜਿਹਨੂੰ ਰਾਘਵ ਜਾਂ ਰਘੂ ਦੇ ਨਾਮ ਤੋਂ ਪ੍ਰਸਿੱਧ ਹੋਏ। ਪਿਤਾ ਰਾਘਵ ਦਾਸ ਜਾਂ ਰਾਘਵ ਜਾਂ ਰਘੂ, ਰਾਮ ਰਾਮ ਦਾ ਆਪਣੇ ਮਾਨਦਾਸ, ਰਾਘਵ ਜਾਂ ਰਘੂ। ਮਾਤਾ ਦੱਸਦੇ ਆ ਕਰਮ ਕਰਮਾ ਦੇਵੀ।
ਹੁਣ ਇਹ ਚੀਜ਼ਾਂ ਆਪਾਂ ਪੇਪਰ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦੀਆਂ, ਇਹ ਦੋਨੋਂ ਚੀਜ਼ਾਂ ਪੇਪਰ 'ਚ ਨਹੀਂ ਆਉਣਗੀਆਂ, ਕਿਉਂਕਿ ਆਮ ਤੌਰ ਤੇ ਮਾਤਾ ਕਲਸ਼ ਪਿਤਾ ਸੰਤੋਖ, ਧਿਆਨ ਨਾਲ ਸੁਣਿਓ, ਮਾਤਾ ਜੀ ਕਲਸ਼, ਪਿਤਾ ਇਹਨਾਂ ਦੇ ਸੰਤੋਖ ਦਾ ਨਾਮ ਹੈ, ਪਿਤਾ ਦਾ ਨਾਮ ਸੰਤੋਖ ਹੈ, ਤੇ ਔਲਾਦ ਇਹਨਾਂ ਦੀ ਪਤਨੀ ਲੂਣਾ, ਪਤਨੀ ਦਾ ਨਾਮ ਲੂਣਾ ਹੈ। ਧਾਰਾ ਇਹਨਾਂ ਦੀ ਨਿਰਗੁਣ ਹੈ ਤੇ ਜਾਤੀ ਚਮਾਰ ਕਹੀ ਜਾਂਦੀ ਹੈ। ਤੇ ਇਹਨਾਂ ਦੀ ਜਿਹੜੀ ਸਭ ਤੋਂ ਅਨੰਨ ਭਗਤ ਜਾਂ ਚੇਲੀ ਕਹਿ ਸਕਦੇ ਹਾਂ, ਉਹ ਮੀਰਾਬਾਈ ਹੋਈ ਹੈ। ਮੀਰਾਬਾਈ ਕੌਣ ਹੋਈ ਹੈ? ਮੀਰਾਬਾਈ ਭਾਵੇਂ ਖੁਦ ਸਰਗੁਣ ਧਾਰਾ ਨਾਲ ਸੰਬੰਧ ਰੱਖਦੀ ਹੈ, ਸਰਗੁਣ ਧਾਰਾ ਜਿਹੜੀ ਮੂਰਤੀ ਪੂਜਾ ਕਰਦੇ ਨੇ, ਪਰ ਰਵਿਦਾਸ ਜੀ ਨਿਰਗੁਣ ਧਾਰਾ ਨਾਲ ਸੰਬੰਧ ਰੱਖਦੇ, ਜੋ ਕਿ ਕੁਦਰਤ ਦੀ ਹੋਂਦ ਕਣ ਕਣ ਦੇ ਵਿੱਚ ਮੌਜੂਦ ਹੋਈ ਮੰਨਦੇ ਨੇ। ਪਰ ਉਹ ਇਹਨਾਂ ਦੀ ਅਨੰਨ ਭਗਤ ਬਣੀ। ਉਹਦਾ ਸੱਸ ਸਹੁਰਾ ਰਾਣੀ ਝਾਲੀ ਤੇ ਰਾਣਾ ਸੰਘਾ, ਉਹ ਸਾਰੇ ਇਹਨਾਂ ਦੇ ਪੱਕੇ ਭਗਤ ਸੀਗੇ, ਜਿਹਦੇ ਬਾਰੇ ਅਹ ਮੀਰਾਬਾਈ ਹਿੰਦੀ ਸੰਸਕ੍ਰਿਤ ਕਵੀ ਬਹੁਤ ਵੱਡੀ ਕਵਿੱਤਰੀ ਹੈ, ਉਹਨੇ ਆਪਣੀ ਇਸ ਰਚਨਾ ਦੇ ਵਿੱਚ ਇਹ ਜ਼ਿਕਰ ਵੀ ਕੀਤਾ ਵੀ ਮੈਂ ਆਪਣਾ ਜੋ ਗੁਰੂ ਧਾਰ ਲਿਆ, ਰਵਿਦਾਸ ਜੀ ਨੂੰ ਧਾਰ ਲਿਆ। ਵਿਰੋਧਤਾ ਦੱਸੀ ਇਹਨਾਂ ਬ੍ਰਾਹਮਣ ਬ੍ਰਾਹਮਣਾਂ ਨੇ ਬਹੁਤ ਕੀਤੀ, ਪਰ ਜਦੋਂ ਇਹਨਾਂ ਦੀ ਬਹੁਤ ਚਰਚਿਤ ਹੋ ਗਏ ਤਾਂ ਉਹਨਾਂ ਨੇ ਵੀ ਫਿਰ ਇਹਨਾਂ ਨੂੰ ਮੰਨ ਲਿਆ ਵੀ ਬਹੁਤ ਕੋਈ ਪਹੁੰਚੀ ਹੋਈ ਚੀਜ਼ ਹੈ। ਇਹ ਕੁਝ ਆਮ ਗੱਲਾਂ ਨੇ। ਗੁਰੂ ਇਹਨਾਂ ਦੇ ਰਾਮਾਨੰਦ ਨੇ, ਜੋ ਕਿ ਕਬੀਰ ਜੀ ਦੇ ਵੀ ਨੇ ਤੇ ਸਮਕਾਲੀ ਵੀ ਨੇ ਕਬੀਰ ਜੀ, ਗੁਰੂ ਨਾਨਕ ਸਾਹਿਬ ਵੀ ਹੋ ਗਏ ਨੇ, ਇਹ ਵੀ ਹੋ ਗਏ ਨੇ, ਸੋ ਸਾਰੇ ਸਮਕਾਲੀ ਵੀ। ਤੇ ਉਸ ਤੋਂ ਬਾਅਦ ਕੁਝ ਗੱਲਾਂ ਹੋਰ ਕਰਦੇ ਹਾਂ ਆਪਾਂ। ਹਾਂ, ਇਹ ਤੁਹਾਨੂੰ ਇਹ ਤਾਂ ਬਹੁਤ ਬਹੁਤ ਸੌਖਾ ਜਿਹਾ ਸਵਾਲ ਹੈ। ਜੇ ਆਪਾਂ ਸਵਾਲਾਂ ਦੀ ਗੱਲ ਕਰੀਏ, ਚਾਲੀ ਸ਼ਬਦ ਨੇ ਸੋਲਾਂ ਰਾਗਾਂ ਦੇ ਵਿੱਚ। ਇੱਕ ਖਿਆਲ ਹੋਰ ਕਰਨਾ ਆ ਤੁਸੀਂ ਵੀ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਆਪਾਂ ਭਗਤਾਂ ਦੀ ਬਾਣੀ ਕਰਦੇ ਹਾਂ, ਕਿਉਂਕਿ ਉਹ ਜਿਵੇਂ ਪੜ੍ਹਾਂਗੇ ਆਪਾਂ ਉਸੇ ਤਰ੍ਹਾਂ ਹੀ ਉਹ ਤਾਂ ਪੜ੍ਹਿਆ ਜਾਊਗਾ। ਉਹਦੇ ਵਿੱਚ ਤੀਜੇ ਨੰਬਰ ਤੇ ਇਹਨਾਂ ਦਾ ਨੰਬਰ ਆਉਂਦਾ ਹੈ ਰਾਗਾਂ ਦੇ ਵਿੱਚ। ਸਭ ਤੋਂ ਪਹਿਲਾਂ ਨਾਮਦੇਵ ਜੀ ਅਠਾਰਾਂ, ਸਤਾਰਾਂ, ਉਸ ਤੋਂ ਬਾਅਦ ਕਬੀਰ ਜੀ ਤੇ ਸੋਲਾਂ ਰਵਿਦਾਸ ਜੀ। ਉਹਨਾਂ ਭਗਤ ਪੰਦਰਾਂ ਭਗਤ ਕਰਦੇ ਆ, ਪੰਦਰਾਂ ਦੇ ਵਿੱਚੋਂ ਸਿਰਫ ਦੋ ਹੀ ਭਗਤ ਨੇ ਜਿਨ੍ਹਾਂ ਨੇ ਸ਼ਬਦਾਂ ਦੇ ਨਾਲ ਸ਼ਲੋਕ ਵੀ ਲਿਖੇ ਆ, ਉਹ ਫਰੀਦ ਜੀ ਤੇ ਕਬੀਰ ਜੀ। ਸੋ ਇਹਨਾਂ ਨੇ ਸਿਰਫ ਸ਼ਬਦ ਲਿਖੇ ਨੇ ਸੋਲਾਂ ਰਾਗਾਂ ਦੇ, ਪਰ ਕੁਝ ਜਿਹੜੇ ਸਾਖੀਕਾਰ ਨੇ ਧਾਰਮਿਕ ਸਥਾਨਾਂ ਤੇ ਜਦੋਂ ਇਹ ਵਿਆਖਿਆ ਹੁੰਦੀ, ਕਿਉਂਕਿ ਅੱਜ ਹੀ ਮੈਂ ਉਹ ਗੁਰਦੁਆਰਾ ਸਾਹਿਬ ਸੁਣੀ, ਉਹ ਸ਼ਲੋਕ ਵੀ ਕਹਿ ਰਹੇ ਸੀ, ਪਰ ਜੋ ਸਾਡੀ ਯੂਨੀਵਰਸਿਟੀਆਂ 'ਚ ਖੋਜਾਂ ਹੋਈਆਂ ਨੇ ਜਾਂ ਕਿਤੇ ਵੀ ਖੋਜ, ਪਰ ਪੰਜਾਬੀ ਦੇ ਵਿੱਚ ਕੋਈ ਸ਼ਲੋਕ ਨਹੀਂ ਮਿਲਦਾ। ਪੰਜਾਬੀ ਦੇ ਵਿੱਚ ਸਿਰਫ ਸ਼ਬਦ ਮਿਲਦੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ ਸ਼ਬਦ ਦਰਜ ਨੇ। ਤੋ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸੰਦਰਭ ਤੋਂ ਹੀ ਇਹਨਾਂ ਨੂੰ ਵਾਚਾਂਗੇ।
ਠੀਕ ਹੈ, ਇੱਕ ਤਾਂ ਇਹ ਗੱਲਾਂ ਹੋ ਗਈਆਂ। ਉਸ ਤੋਂ ਬਾਅਦ ਕੁਝ ਤੁਕਾਂ ਇਹਨਾਂ ਦੀਆਂ ਕਰਾਂਗੇ ਤੇ ਤੁਸੀਂ ਇਹਨਾਂ ਤੁਕਾਂ, ਇੱਕ ਹੋਰ ਦੱਸ ਦਿੰਨਾ, ਇਹਨਾਂ ਦੀ ਹਿੰਦੀ ਬਾਣੀ ਦੀ ਵੀ ਇੱਕ ਖਰੜਾ ਹੈਗਾ ਜੋ ਇਹਨਾਂ ਦੇ ਹੱਥ ਲਿਖਤ ਮੰਨਿਆ ਜਾਂਦਾ ਹੈ, ਰੈਦਾਸ ਜੀ ਕੀ ਬਾਣੀ। ਨਾਗਰੀ ਪ੍ਰਚਾਰਨੀ ਸਭਾ ਹੈਗੀ ਕੋਈ, ਉਹਨਾਂ ਕੋਲੇ ਹੈ। ਇੱਕ ਇਹ ਧਿਆਨ ਰੱਖਿਓ, ਇਹਨਾਂ ਦਾ ਨਾਮ ਰਵਿਦਾਸ, ਰੈਦਾਸ, ਰੈਦਾਸ ਕਈ ਮਿਲਦੇ ਨੇ, ਇੱਕ ਹੀ ਇਨਸਾਨ ਹੈ, ਉਹ ਆਪਣੀ ਆਪਣੀ ਸ਼ੈਲੀ ਹੈ, ਕੋਈ ਕਿਵੇਂ ਲਿਖ ਦਿੰਦਾ, ਕੋਈ ਕਿਵੇਂ ਲਿਖ ਦਿੰਦਾ। ਸੋ ਇੱਕ ਤੁਹਾਨੂੰ ਬੇਨਤੀ ਹੈ ਭਾਈ, ਇਹਦੀ ਇਹਨੂੰ ਥੋੜਾ ਜਿਹਾ ਗਾਂਹ ਸ਼ੇਅਰ ਕਰ ਲਓ, ਸਾਂਝਾ ਕਰ ਦਿਓ। ਬਹੁਤ ਵੱਡਾ ਦਿਨ ਹੈ ਕੁੱਲ ਪੰਜਾਬ ਲਈ, ਕੁੱਲ ਸਿੱਖ ਕੌਮ ਲਈ, ਕੁੱਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਲਈ। ਤੋ ਮੈਨੂੰ ਲੱਗਦਾ ਵੀ ਇਹ ਸਾਨੂੰ ਮਨਾਉਣਾ ਵੀ ਸਾਂਝੇ ਤੌਰ ਤੇ ਚਾਹੀਦਾ। ਜੇ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸੇ ਦਾ ਭਾਵੇਂ ਇੱਕ ਸ਼ਬਦ ਹੈ, ਚਾਹੇ ਕਿਸੇ ਦੇ ਦੋ ਹਜ਼ਾਰ ਸ਼ਬਦ ਹੈ, ਸਾਡੇ ਲਈ ਸਤਿਕਾਰਤ ਹੈ। ਸਾਡੇ ਲਈ ਕੋਈ ਅਸੀਂ ਆਪਣੀ ਜਾਤ ਗੋਤ ਮਿਲਾ ਕੇ ਜੇ ਉਹਨੂੰ ਮੰਨਾਂਗੇ ਤਾਂ ਅਸੀਂ ਗੁਰੂਆਂ ਦੀ ਕਹੀ ਹੋਈ ਗੱਲ ਤੋਂ ਬਹੁਤ ਦੁਰਾਡੇ ਹੋ ਜਾਵਾਂਗੇ। ਸੋ ਇਹ ਸਭ ਦਾ ਹੈ, ਰਵਿਦਾਸ ਮੇਰਾ ਹੈ, ਤੁਹਾਡਾ ਹੈ, ਨਾਨਕ ਤੁਹਾਡਾ ਹੈ, ਮੇਰਾ, ਸਭ ਦਾ ਇੱਕ ਹੈ। ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਮਨਾਉਣਾ ਚਾਹੀਦਾ ਹੈ। ਵੱਡੇ ਪੱਧਰ ਤੇ ਸਰਕਾਰ ਨੂੰ ਵੀ ਵੱਡੇ ਪੱਧਰ ਤੇ ਮਨਾਉਣਾ ਚਾਹੀਦਾ। ਮਨਾ ਰਹੇ ਨੇ ਵੈਸੇ, ਹੋਰ ਵੀ ਉੱਚ ਪੱਧਰ ਤੇ ਇਹਨਾਂ ਦਾ ਸੰਦੇਸ਼ ਹੈ ਜੋ ਪਹੁੰਚਣਾ ਚਾਹੀਦਾ। ਦੇਖੋ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਿਕ ਕਟ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿਆ ਬਾਣੀ ਹੈ, ਕੁਦਰਤ ਨੂੰ ਸੰਬੋਧਿਤ ਹੋ ਕੇ ਕਰਦੇ ਨੇ ਤੋਹੀ ਮੋਹੀ ਮੋਹੀ ਤੋਹੀ। ਇਹ ਉਹ ਸੂਫੀ, ਜਦੋਂ ਆਪਾਂ ਸੂਫੀਆਂ ਦੀ ਗੱਲ ਕਰਦੇ ਹਾਂ, ਪੜਾਵਾਂ ਦੀ ਗੱਲ ਕਰਦੇ ਹਾਂ, ਤੇ ਇਹ ਲਾਹੂਤ ਹੈ, ਹਕੀਕਤ ਹੈ, ਜਦੋਂ ਆਪਾਂ ਇੱਕਮਿਕਤਾ ਦੀ ਗੱਲ ਹੁੰਦੀ ਹੈ। ਬੇਗਮਪੁਰਾ ਸ਼ਹਿਰ ਕੋ ਨਾਓ, ਦੁੱਖ ਅੰਦੋ ਨਹੀਂ ਤੇ ਠਾਓ। ਹੁਣ ਇਹਦੇ ਵਿੱਚ ਵੀ ਚਰਚਾ ਵੀ ਬੇਗਮਪੁਰਾ ਕਿਸੇ ਜਗ੍ਹਾ ਦਾ ਨਾਮ ਨਹੀਂ, ਬੇਗਮਪੁਰਾ ਕਿਸੇ ਜਗ੍ਹਾ ਦਾ ਨਾਮ ਨਹੀਂ, ਇਹ ਸੱਚੇ ਹੋਏ ਸੱਚੇ ਸੁੱਚੇ ਸਾਡੇ ਮਨ ਦੀ ਮਨ ਦੀ ਅਵਸਥਾ ਹੈ। ਉਸ ਤੋਂ ਬਾਅਦ ਜਬ ਹਮ ਹੋਵੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ। ਸੋਰਠ ਰਾਗ ਦੇ ਵਿੱਚ ਇਹ ਤੁਕ ਲਿਖੀ ਗਈ ਹੈ। ਕਿੰਨੀ ਸ਼ਾਨਦਾਰ ਤੁਕ ਹੈ। ਕਹਿੰਦੇ ਜਦੋਂ ਆਪਾਂ ਕਹਿੰਦੇ ਆ ਵੀ ਜਦੋਂ ਆਪਾਂ ਮੈਂ ਮੈਂ ਕਰਦੇ ਰਹਿੰਦੇ ਆ, ਸੱਚ ਮੰਨਿਓ ਆਪਾਂ ਨੂੰ ਕੁਝ ਨਹੀਂ ਪ੍ਰਾਪਤ ਹੁੰਦਾ। ਜਦੋਂ ਆਪਾਂ ਕਹਿ ਦਿੰਦੇ ਆ ਵੀ ਤੂੰ ਹੀ ਹੈ, ਤੂੰ ਹੀ ਤੂੰ, ਤੇ ਅਸੀਂ ਉਦੋਂ ਸਾਰਾ ਕੁਝ ਪ੍ਰਾਪਤ ਕਰ ਲੈਂਦੇ। ਉਹ ਕਿਸੇ ਨੇ ਲਿਖਿਆ ਵੀ ਮੈਂ ਮੈਂ ਕਰਕੇ ਹਾਰੀ, ਤੂੰ ਤੂੰ ਕਰਕੇ ਜਿੱਤੀ। ਆਪਾਂ ਜਦੋਂ ਵੀ ਜਦੋਂ ਹੰਕਾਰ ਉਪਜਦਾ ਆਪਣੇ ਤਾਂ ਉਹ ਮੈਂ ਨਾਲ ਉਪਜਦਾ ਵੀ ਮੈਂ ਕੀਤਾ। ਤੇ ਜਿਹੜੇ ਬੰਦੇ ਬਹੁਤ ਸੰਤੋਖ ਸਬਰ 'ਚ ਰਹਿੰਦੇ ਆ, ਵੀ ਆਪਾਂ ਕਹਿੰਦੇ ਆ ਬਾਈ ਕੰਮ ਕਿਵੇਂ ਆ, ਮਾਲਕ ਦੀ ਕਿਰਪਾ ਆ, ਕਹਿੰਦੇ ਆ ਬੜੀਆਂ ਬੁਲੰਦੀਆਂ ਤੇ ਪਹੁੰਚ ਗਿਆ, ਉਹ ਕਰਾਉਣ ਵਾਲਾ ਕਰਨ ਕਰਾਵਣ ਹਾਰ ਸੁਆਮੀ। ਠੀਕ ਹੈ, ਇਹ ਗੱਲ ਜੋ ਕਹਿੰਦਾ ਤੁਸੀਂ ਦੇਖਿਓ ਕਦੇ ਨਹੀਂ ਡਿੱਗਿਆ ਵੇਖਿਆ ਮੈਂ, ਢਹਿੰਦੀ ਕਲਾਂ 'ਚ ਕਦੇ ਨਹੀਂ ਹੁੰਦਾ, ਮਾਯੂਸ ਕਦੇ ਨਹੀਂ ਹੁੰਦਾ। ਜਿਹੜਾ ਕਹੇ ਮੈਂ ਕੀਤਾ ਮੈਂ ਕੀਤਾ, ਉਹ ਇੱਕ ਦਿਨ ਡਿੱਗਣਾ ਲਾਜ਼ਮੀ ਹੈ। ਸੋ ਜਦੋਂ ਅਸੀਂ, ਤੁਸੀਂ ਵੈਸੇ ਵੀ ਇਸ ਆਪਣੇ ਸਿੱਖਿਆ ਦੇ ਸੰਦਰਭ ਵਿੱਚ ਦੇਖੋ, ਤੁਸੀਂ ਕਿਸੇ ਅਧਿਆਪਕ ਕੋਲ ਪੜ੍ਹ ਰਹੇ ਹੋ, ਜਦੋਂ ਤੁਸੀਂ ਕਹਿਣ ਲੱਗ ਜਾਓ ਮੈਂ ਤਾਂ ਇਹ ਆਪੇ ਹੀ ਕੀਤਾ ਆ, ਆਪੇ ਹੀ ਕੀਤਾ ਆ, ਮੇਰੇ ਕੋਲ ਕਈ ਇਸ ਤਰ੍ਹਾਂ ਦੇ ਸੀਗੇ ਜਦੋਂ ਕਹਿੰਦੇ ਮੈਂ ਆਪ ਹੀ ਪੜ੍ਹਿਆ ਪੜ੍ਹੀ ਆ, ਤੇ ਜਦੋਂ ਫਿਰ ਲੱਗ ਜਾਂਦਾ ਪਤਾ ਵੀ ਤੂੰ ਪੜ੍ਹ ਰਹੀ ਹੈ ਜਾਂ ਪੜ੍ਹ ਰਿਹਾ, ਭਾਈ ਤੂੰ ਪੜ੍ਹ ਲੈ, ਸਾਡੇ ਕੋਲ ਬਹੁਤ ਪਿਆ ਹੁੰਦੀਆਂ ਸਮੱਗਰੀ ਪਈ ਹੁੰਦੀ ਹੈ, ਫਿਰ ਅਸੀਂ ਚੁੱਪ ਹੋ ਜਾਂਦੇ ਹਾਂ ਵੀ ਇਹ ਤਾਂ ਆਪ ਪੜ੍ਹ ਰਿਹਾ। ਤੇ ਮੈਂ ਵੇਖਿਆ ਹਾਲ ਮੁੜ ਕੇ ਕੀ ਹੋ ਜਾਂਦਾ। ਜਦੋਂ ਤੱਕ ਜਦੋਂ ਅਸੀਂ ਕਿਸੇ ਅਧਿਆਪਕ ਕੋਲ ਜਾਂਦੇ ਹਾਂ, ਕਿਸੇ ਕੋਲ ਵੀ ਜਾਂਦੇ ਹਾਂ, ਗੁਰੂ ਕੋਲ, ਅਧਿਆਪਕ ਕੋਲ, ਵੀ ਭਾਈ ਤੂੰ ਹੀ ਹੈ, ਤੂੰ ਹੀ ਪਾਰ ਲਾਉਣਾ, ਤਾਂ ਮੇਰੀ ਗੱਲ ਯਾਦ ਰੱਖਿਓ, ਚਾਹੇ ਉਹ ਅਧਿਆਤਮਕ ਗੁਰੂ ਹੈ, ਚਾਹੇ ਕੋਈ ਕਿਸੇ ਯੂਨੀਵਰਸਿਟੀ ਦਾ ਅਧਿਆਪਕ ਹੈ, ਉਹ ਜ਼ੋਰ ਲਾ ਦਿੰਦਾ ਵੀ ਇਹਨੇ ਕਹਿਤਾ ਹੁਣ ਵੀ ਤੂੰ ਹੀ ਹੈ ਬਸ, ਮੈਂ ਮੈਨੂੰ ਨਹੀਂ ਆਉਂਦਾ ਕੁਛ। ਉਹ ਆਪਣੀ ਜਾਨ ਲਾ ਦਿੰਦਾ ਵੀ ਇਹਨੂੰ ਹੁਣ ਨਹੀਂ ਰਹਿਣ ਦਿੰਦਾ, ਇਹਨੇ ਮੇਰੇ ਤੇ ਗੱਲ ਕਰ, ਇਹਨੇ ਮੈਨੂੰ ਕਹਿਤਾ। ਸੋ ਜਦੋਂ ਸਾਡੇ ਅੰਦਰੋਂ ਮੈਂ ਨਿਕਲ ਗਈ ਤਾਂ ਸਮਝੋ ਸਾਡੀ ਬੇੜਾ ਪਾਰ ਹੈ, ਚਾਹੇ ਉਹ ਸਮਾਜਿਕ ਜੀਵਨ ਹੈ ਚਾਹੇ ਅਧਿਆਤਮਕ ਹੈ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਹੁਣ ਗੋਬਿੰਦ ਸ਼ਬਦ ਕਈਆਂ ਨੂੰ ਆਊਗਾ ਦਿਮਾਗ 'ਚ, ਗੋਬਿੰਦ ਗੁਰੂ ਗੋਬਿੰਦ ਸਿੰਘ ਤਾਂ ਸਤਾਰਾਂ ਸੌ ਸਦੀ ਦੇ ਵਿੱਚ ਆਏ ਆ, ਤੇ ਇਹ ਗੋਬਿੰਦ ਸ਼ਬਦ ਦਾ ਅਰਥ ਹੈ ਪਰਮਾਤਮਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਰਮਾਤਮਾ ਲਈ ਲਗਭਗ ਤੇਤੀ ਨਾਵਾਂ ਦਾ ਵਰਤੋਂ ਹੋਈ ਹੈ, ਜਿਹਦੇ ਵਿੱਚ ਹਰ ਸ਼ਬਦ ਤਰਾਸੀ ਸੌ ਚੁਤਾਲੀ ਵਾਰ ਆਇਆ, ਸਭ ਤੋਂ ਵੱਧ। ਉਹਦੇ ਚ ਗੋਬਿੰਦ ਵੀ ਹੈ, ਵਾਹਿਗੁਰੂ ਹੈ, ਅੱਲਾ ਹੈ, ਗੋਪਾਲ ਹੈ, ਰਾਮ ਹੈ, ਹਰ ਹੈ। ਗੋਬਿੰਦ ਸ਼ਬਦ ਦੀ ਵਰਤੋਂ ਇਹਨਾਂ ਨੇ ਪਰਮਾਤਮਾ ਲਈ ਕੀਤੀ। ਨੀਚੋ ਊਚ ਕਰੇ ਮੇਰਾ ਗੋਬਿੰਦ, ਥੱਲਿਓਂ ਚੱਕ ਕੇ ਮੇਰਾ ਗੋਬਿੰਦ, ਮੇਰਾ ਪਰਮਾਤਮਾ ਮੈਨੂੰ ਉੱਪਰ ਲੈ ਕੇ ਜਾਣ ਵਾਲਾ। ਸੋ ਸਾਡਾ ਸਭ ਦਾ ਸਾਂਝਾ ਫਰਜ਼ ਬਣਦਾ ਆ ਵੀ ਅਸੀਂ ਇੰਨੀ ਮਹਾਨ ਕਿਰਤ ਇਹਨਾਂ ਦੀ, ਰਵਿਦਾਸ ਜੀ ਦੀ, ਕਬੀਰ ਜੀ ਦੀ, ਜਿੰਨੇ ਵੀ ਬਾਣੀਕਾਰ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੱਤੀ ਦੇ ਲਗਭਗ, ਛੱਤੀ ਹੀ ਨੇ ਲਗਭਗ ਨਹੀਂ, ਹਰ ਇੱਕ ਦੀ ਸਾਂਝੀ ਸੋਚ ਹੈ, ਸਾਂਝਾ ਗ੍ਰੰਥ ਹੈ, ਸਾਂਝਾ ਉਹਨਾਂ ਦਾ ਧਰਮ ਹੈ। ਅਸੀਂ ਹਰ ਇੱਕ ਨੂੰ ਆਪਣੇ ਜਾਤ ਮਜ਼ਹਬ ਨਾਲ ਜੋੜ ਲਿਆ ਵੀ ਧੰਨਾ ਤਾਂ ਜੱਟ ਹੈ, ਕਬੀਰ ਤਾਂ ਜਲਾਹਾ ਹੈ, ਰਵਿਦਾਸ ਤਾਂ ਚਮਾਰ ਹੈ, ਜਿਹੜੇ ਛੇ ਗੁਰੂ ਨੇ ਤਾਂ ਖੱਤਰੀ ਨੇ।
ਉਹ ਅਸੀਂ ਕਰਕੇ ਗੁਰੂਆਂ ਦੇ ਜੋ ਸਾਨੂੰ ਦਿੱਤਾ, ਉਹਨਾਂ ਨੇ ਇੱਕ ਸੰਦੇਸ਼ ਦਿੱਤਾ, ਅਸੀਂ ਸ਼ਾਇਦ ਉਹਨੂੰ ਗਲਤ ਠਹਿਰਾ ਰਹੇ ਹਾਂ ਵੀ ਤੁਸੀਂ ਇਸ ਗਲਤੀ ਕਰ ਲਈ, ਸਾਨੂੰ ਤੁਸੀਂ ਇਹ ਸਿਖਾਉਣਾ ਨਹੀਂ ਸੀਗਾ। ਅਸੀਂ ਉਦੋਂ ਆਪਦੇ ਗੁਰੂ ਤੋਂ ਬੇਮੁਖ ਹੁੰਦੇ ਹਾਂ। ਜੇ ਤੁਸੀਂ ਅਧਿਆਤਮਕ ਨਹੀਂ ਵੀ ਹੋ, ਜੇ ਤੁਸੀਂ ਅਧਿਆਤਮਕ ਜਾਂ ਧਾਰਮਿਕ ਹੋ ਤਾਂ ਫਿਰ ਤਾਂ ਤੁਸੀਂ ਮੰਨ ਲਓ, ਜੇ ਨਹੀਂ ਵੀ ਹੋ ਨਾ ਤਾਂ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਇਹ ਇਹ ਗ੍ਰੰਥ ਸਾਨੂੰ ਜੀਵਨ ਜਾਂਚ ਵਾਂਗ ਸਾਨੂੰ ਵਰਤ ਲੈਣਾ ਚਾਹੀਦਾ ਹੈ। ਜੀਵਨ ਜਾਂਚ, ਇਹੋ ਜਿਹੀ ਜੀਵਨ ਜਾਂਚ ਇਹਦੇ ਵਿੱਚ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਕਿੱਡਾ ਕੁ ਮਰਜ਼ੀ ਕੋਈ ਜ਼ਿੰਦਗੀ 'ਚ ਵੱਡੀ ਦੁੱਖ ਦੁੱਖ ਆ ਜੇ, ਗਮ ਆ ਜੇ, ਤਾਂ ਤੁਹਾਨੂੰ ਇਹ ਸੰਭਾਲ ਸਕਦਾ। ਉਹ ਇਹ ਨਹੀਂ ਵੀ ਉਹ ਦੁੱਖ ਦੂਰ ਹੋ ਜਾਊਗਾ, ਪਰ ਤੁਹਾਨੂੰ ਦੁੱਖ ਨਾਲ ਲੜਨ ਦੀ ਹਿੰਮਤ, ਤਾਕਤ ਬਖਸ਼ਦਾ, ਏਕੇ ਦਾ ਸੰਦੇਸ਼ ਦਿੰਦਾ। ਤੁਸੀਂ ਰਲ ਬੈਠੇ ਹੋ, ਰਲ ਬਹਿੰਦੇ ਆਪਾਂ। ਜੇ ਆਪਾਂ ਇਹ ਚੀਜ਼ਾਂ ਖਤਮ ਕਰ ਦਈਏ ਤਾਂ ਮੇਰੇ ਖਿਆਲ ਆਪਾਂ ਪੰਜਾਬ ਕੀ ਆਪਣਾ ਮੁਲਕ ਪੂਰਾ ਪਤਾ ਨਹੀਂ ਕਿੱਥੇ ਪਹੁੰਚ ਜਾਏ। ਸੋ ਇੱਕ ਵਾਰ ਫਿਰ ਕੋਈ ਮੇਰੇ ਤੋਂ ਗਲਤ ਮਲਤ ਬੋਲਿਆ ਗਿਆ ਹੋਵੇ, ਮੈਂ ਜਾਚਕ, ਖਿਮਾ ਦਾ ਜਾਚਕ ਹਾਂ, ਮੈਨੂੰ ਮਾਫ ਕਰਿਓ। ਇੱਕ ਵਾਰ ਫਿਰ ਗੁਰੂ ਰਵਿਦਾਸ ਜੀ ਦੇ ਜਨਮ ਦਿਵਸ ਦੀ ਸਭ ਨੂੰ, ਸਾਰੀ ਜਗਤ ਨੂੰ, ਸਮੂਹ ਜਗਤ ਨੂੰ ਬਹੁਤ ਮੁਬਾਰਕਾਂ। ਇੰਨੀ ਕੁ ਸੇਵਾ ਸੀ ਸਾਡੇ ਕੋਲ, ਮੈਂ ਅਕਸਰ ਕਹਿਣਾ ਹੁੰਦਾ ਸਾਡੇ ਕੋਲੇ ਸ਼ਬਦਾਂ ਦੀ ਸੇਵਾ ਹੈਗੀ ਹੈ, ਜਦੋਂ ਵੀ ਕੋਈ ਮੌਕਾ ਮਿਲਦਾ ਕਰ ਦਿੰਦੇ ਹਾਂ। ਅੱਜ ਐਤਵਾਰ ਸੀ ਤੇ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਵੀ ਜਦੋਂ ਪਤਾ ਸੀ ਕਿ ਉੱਥੇ ਹੈਗਾ ਤਾਂ ਉੱਥੇ ਮਨ ਸੋਚਿਆ ਵੀ ਕਿਉਂ ਨਾ ਮੈਂ ਸਵਾਲਾਂ ਦੀ ਲੜੀ ਚੱਲੀ ਹੋਈ ਹੈ ਤੇ ਰਵਿਦਾਸ ਜੀ ਬਾਰੇ ਕੁਝ ਗੱਲ ਕਰੀਏ। ਤਾਂ ਧੰਨਵਾਦ, ਇੰਨਾ ਕੁ ਕਬੂਲ ਕਰਨਾ ਤੁਹਾਡਾ ਸਭ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।